ਜ਼ਰੂਰ ਔਣੇ 2 ਲੱਖ ਦੇ ਕਰੀਬ ਵੋਟਾਂ ਨਾਲ ਜਿਹੜਾ ਸਾਡਾ ਘੜਾ ਹੈ ਉੱਥੇ ਦੋ ਵੱਡੇ ਵੱਡੇ ਦਿਗਜ ਆਪਣੇ ਆਪ ਨੂੰ ਕਾਉਂਦੇ ਸੀ ਉਹ ਆ ਰਹੇ ਨੇ ਖੈਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲੂੰਗਾ ਉਹ 7 ਜੇ ਨੰਬਰ ਤੇ ਆਇਆ ਕੋਈ ਚੌਥੇ ਤੇ ਆਇਆ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹਿ ਗਏ ਤੇ ਵੱਡੇ ਵੱਡੇ ਜਿਹੜੇ ਆਰਕੇ ਸਿੰਘ ਵਰਗੇ ਜਾਂ ਸਮ੍ਰਿਤੀ ਰਾਣੀ ਵਰਗੇ ਈਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਫੈਜ਼ਾਵਾ ਸੀਟ ਹਾਰ ਕੇ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਤੇਰੀ ਸਰਕਾਰ ਤੋੜ ਦਿਆਂਗੇ ਤੁਨੂ ਆਕ ਕਰ ਦਿਆਂਗੇ ਉਹ ਤਾਂ ਨਹੀਂ ਚੱਲਣਾ ਹੁਣ ਠੀਕ ਹੈ ਨਾ ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖ ਰਿਹਾ ਕੋਈ ਔਨ ਸਾਰੀ ਉਹਨਾਂ ਨੇ ਮੁੱਦਾ ਉਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀ ਵੀਰ ਵਾਲਾ ਕਿ ਅਗਨੀ ਵੀਰ ਬਾਰੇ ਦੱਸੋ ਕੀ ਕੋਈ 3 ਸਾਲਾਂ ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸੋ ਜ਼ਿੰਦਗੀ ਅਜੇ 22 ਸਾਲ ਦੇ ਬੱਚੇ ਦਾ ਅਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨਾ ਆਈਪੀਐਸ ਬਣਨਾ ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ ਉਹ ਵਾਪਸ ਲੈਣੀਆਂ ਪੈਣਗੀਆਂ ਤੇ ਕਿਸਾਨਾਂ ਵਾਲਾ ਜਿਹੜਾ ਐਮਐਸਪੀ ਵਾਲਾ ਬਿਲ ਹੈ ਉਹਦੇ ਬਾਰੇ ਵੀ ਦੱਸਣਾ ਪਊਗਾ ਇਸ ਵਾਰ ਸਾਡੀ 26% 3 26.3% ਵੋਟ ਹੈ ਕਾਂਗਰਸ 40 ਤੋਂ 26 ਤੇ ਆਈ ਹੈ ਬੀਜੇਪੀ ਖਤਮ ਹੋ ਗਈ ਦੋ ਦੋਸ ਸੀ ਉਹਨਾਂ ਦੇ ਇੱਕ ਅਸੀ ਨੇ ਜਿਹੜਾ ਸ਼ਹਿਰਪੁਰ ਵਾਲਾ ਜਿਹੜਾ ਉਹਨਾਂ ਦਾ ਗੜ ਸੀਗਾ ਉਹ ਤੋੜਿਆ ਆ ਆਨੰਦਪੁਰ ਸਾਹਿਬ ਇੱਕ ਪੜ੍ਹੇ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਿਟਿਕਸ ਚੋਂ ਆਇਆ ਹੋਇਆ ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ ਕੰਗ ਸਾਹਿਬ ਉਹਨਾਂ ਨੇ ਇਹ ਆਨੰਦਪੁਰ ਸਾਹਿਬ ਜਿਹੜਾ ਕੀਤਾ ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ ਉਮੀਦ ਤੇ ਦੁਨੀਆ ਕਾਇਮ ਹੈ ਆਪਣੇ ਮੁਲਕ 'ਚ ਇਹ ਹੈ ਨਾ ਕਿ ਜੇ ਤੋਂ ਬਦ ਲਾਇਸੈਂਸ ਮੰਗੋਗੇ ਤਾਂ ਇਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਹੈ ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰ ਦੋਗੇ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਨਹੀਂ ਤੁਸੀਂ ਬਹੁਤ ਸਾਰਾ ਚੀਜ਼ ਦਿਖਾਉਂਦੇ ਰਹੇ ਹੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ 'ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ ਕਿਉਂਕਿ 2.5 ਮਹੀਨਿਆਂ ਦਾ ਇਲੈਕਸ਼ਨ ਕੋਡ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਡ ਸੀ ਜਿਹਦੇ ਕਰਕੇ ਸਾਰੇ ਕੰਮ ਰੁਕ ਗਏ ਸੋ ਮੈਂ ਅਗਲੇ ਦਿਨ ਹੀ ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਕਿ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 91 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਨਾ ਸੋ ਅਸੀਂ ਸਰਕਾਰ ਨਾਲ ਕੇਂਦਰ ਸਰਕਾਰ ਨੇ ਆਪਣਾ ਇਹ ਕਦੋਂ ਪਾਉਣਾ ਕਦੋਂ ਦੇਣਾ ਇਹ ਅਸੀਂ ਆਪ ਹੀ ਆਪਸ ਕਰਦੇ ਰਹਿਵਾਂਗੇ ਪਰ ਕਿਸੇ ਬੱਚੇ ਦਾ ਕੈਰੀਅਰ ਇਸ ਕਰਕੇ ਉਹਦਾ ਸਾਲ ਜਾ ਕਰੀਅਰ ਨਾ ਮਾਰੇ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾ ਜੋ ਸੋ 50% ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘਟੋਏ ਨੇ ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਜਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲੋ ਵੀ ਐਡਮਿਸ਼ਨਾਂ ਬਹੁਤ ਆਪੋ ਹਈਆਂ ਨੇ ਸੋ ਇੱਕ ਗੁੱਡ ਸਾਈਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਬੱਦਰ ਤੇ ਰੋਕੇ ਨਹੀਂ ਜਾਣਗੇ ਤੇ ਜਿਹੜੇ ਬਲਕਿ ਜਿਹੜੇ ਕੋਰਡ ਕਰਕੇ ਰੁਕੇ ਹੋਏ ਸੀ ਇਮੀਡੀਏਟਲੀ ਉਹਨਾਂ ਨੂੰ ਜਾਰੀ ਕੀਤਾ ਹਾਂ ਹਾਂ ਜੀ ਜਲੰਧਰ ਬਾਈ ਇਲੈਕਸ਼ਨ ਦੀ 10 ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਹ ਸੀਟ ਸੀਗੀ ਉਹ ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ ਜਾ ਕੇ ਦੇਖ ਲੈ ਉਹਨੇ ਵੀ ਠੀਕ ਹੈ ਨਾ ਸੋ ਅਸੀਂ ਪੋਲੀਟੀਕਲ ਪਾਰਟੀਆਂ ਨੈਸ਼ਨਲ ਪਾਰਟੀਆਂ ਹਰ ਬਾਈ ਇਲੈਕਸ਼ਨ ਚ ਹਰ ਇਲੈਕਸ਼ਨ ਚ ਹਿੱਸਾ ਲਾ ਮਗੇ ਤੇ ਜੋਰ ਸ਼ੋਰ ਨਾਲ ਤਿਆਰੀ ਕਰਾਂਗੇ ਮਿਹਨਤ ਕਰਾਂਗੇ ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ ਬਾਕੀ ਅਗੇ ਲੋਕ ਦੇ ਜੀ ਆਂ ਸਾਹਿਬ ਪ੍ਰਧਾਨ ਮੰਤਰੀ ਮੋਦੀ ਚਿੰਤਰੀ ਬਾਜਪਾ ਦੇ ਖਿਲਾਫ ਕਾਫੀ ਅਵੇਅਰ ਲੋਕਾਂ ਨੂੰ ਕੀਤਾ ਜਾਵੇ ਬੀਜਪੀ ਦੇ ਖਿਲਾਫ ਕਾਫੀ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਕੀ ਨਹੀਂ ਤੁਹਾਡੇ ਵੱਲੋਂ ਵੀ ਸਾਰੇ तमाम ਪਾਰਟੀਆਂ ਇੰਡੀਆ ਐਲਾਈਂਸ ਹਾਂ ਲੇਕਿਨ ਫਿਰ ਐਂਡੀਆ ਦੀ ਸਰਕਾਰ ਜੋ ਨਹੀਂ ਦੇਖੋ ਉਹ ਕਹਿੰਦੇ ਸੀ 400 ਪਾਰ ਕਿੰਨੀਆਂ ਆਈਆਂ ਮੈਂ ਤੁਹਾਨੂੰ ਕਹਿੰਦਾ ਰਹੇਂਗੇ 200 220 ਉਹ 240 ਆਈਆਂ ਨੇ ਹੁਣ ਉਹ ਪਹਿਲਾਂ ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ ਹੁਣ ਐਨਡੀਆ ਸਰਕਾਰ ਕਹਿਣ ਲੱਗੇ ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਆ ਉਹਨਾਂ ਦੇ ਟੁੱਕ ਟੁੱਕਟ ਇਹ ਤਾਂ ਪਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਕੱਲੇ ਜਿਹੜੇ ਨੇ ਉਹ ਉਹ ਬਹੁਮਤ ਦੇ ਅੰਕੜੇ 'ਚੋਂ 32 33 ਪਿੱਛੇ ਰਹਿ ਗਏ ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ ਆਪੋਜੀਸ਼ਨ ਵੀ ਇਸ ਵਾਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਨੇ ਪਹਿਲਾਂ ਕੀਤੀ ਹੈ ਉਹ ਹੁਣ ਚੱਲਣੀ ਨਹੀਂ ਬਿੱਟੂ ਨੂੰ ਜਗ੍ਹਾ ਦੇ ਕੇ ਰਹਾਉਣੇ ਦੇ ਬਾਅਦ ਵੀ ਬਾਬੂ ਕੋ ਜਿਹੜਾ ਹੈ ਮੰਤਰੀ ਮੰਡਲ ਤਾਂ ਬਿੱਟੂ ਵਹਾਈਦਾ ਹੋਏਗਾ 16 16 ਬੰਦੇ ਹਜੇ ਨੇ ਜਿਹੜੇ ਹਾਰਨ ਦੇ ਬਾਵਜੂਦ ਉਸ ਮੰਤralੇ ਚ ਆ ਗਏ ਠੀਕ ਹੈ ਨਾ ਤੇ ਇਹਨਾਂ ਦੇ ਵੱਡੇ ਵੱਡੇ ਸਮ੍ਰਿਤੀ ਰਾਣੀ ਵਰਗੇ ਹਾਰ ਗਏ ਠੀਕ ਹੈ ਨਾ ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਸੀ ਉਹ ਹਾਰ ਗਏ ਸੋ ਇਹ ਤਾਂ ਹੁਣ ਉਹਨਾਂ ਦਾ ਕੰਮ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕੈਬਨਿਟ ਬਣਾਉਂਦੇ ਨੇ ਰਾਜ ਸਭਾ ਚੋਂ ਲੈ ਕੇ ਆਉਣਗੇ ਜਾਂ ਕਿਵੇਂ ਲੈ ਕੇ ਆਉਣਗੇ ਪਰ ਇਹ ਹੈ ਕਿ ਮੇਰਾ ਤਾਂ ਇਹੀ ਹੈ ਮੇਰਾ ਜਿਹੜਾ ਕੰਸਰਨ ਹੈ ਕਿ ਅੱਜ ਪਤਾ ਲੱਗ ਜੂਗਾ ਕਿਹਦੇ ਕੋਲੇ ਕਿਹੜਾ ਮੰਤਰਾਲਾ ਆ ਰਿਹਾ ਹੈ ਮੈਂ ਚਾਹੁੰਨਾ ਕਿ ਵਧੀਆ ਬੰਦੇ ਜੇ ਮੰਤਰਾਲਿਆਂ ਦੇ ਵਿੱਚ ਮੰਤਰੀ ਬਣਦੇ ਨੇ ਸਾਡਾ ਆਰਡੀਐਫ ਦਾ ਸਾਡਾ ਐਨਐਚਐਮ ਦਾ ਸਾਡਾ ਜਿੰਨਾ ਪੈਸਾ ਫਸਿਆ ਹੋਇਆ ਉਹਨੂੰ ਉਹਨੂੰ ਪੰਜਾਬ ਚ ਲਿਆ ਕੇ ਜਿਹੜਾ ਉਹ ਲੋਕਾਂ ਤੇ ਲਾਈਏ ਤਾਂ ਕਿ ਪੰਜਾਬ ਦਾ ਕੁਝ ਫਾਇਦਾ ਕਰਨਗੇ ਤੇ ਮੈਂ ਹੁਣ ਇਹ ਤਾਂ ਦੇਖੋ ਹਾਈਪੋ ਹਾਈਪੋਥੈਟিক্যাল ਕੁਐਸਚਨ ਹੈ ਮੈਂ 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 ਤਾਂ ਚਾਹੁੰਨਾ ਕਿ ਕਰਨ ਜਦੋਂ ਪੰਜਾਬ ਦੀ ਰੋਟੀ ਖਾਂਦੇ ਆ ਪੰਜਾਬ ਦਾ ਪਾਣੀ ਪੀਂਦੇ ਪੰਜਾਬ ਦਾ ਜਿਹੜਾ ਹਵਾ 'ਚ ਸਾਹ ਲੈਂਦੇ ਆ ਤਾਂ ਫਿਰ ਪੰਜਾਬ ਜੇ ਮੌਕਾ ਮਿਲੇ ਤਾਂ ਪੰਜਾਬ ਲਈ ਕਰਨਾ ਜ਼ਰੂਰੀ ਕੱਲ ਦੀ ਮੇਰੀ ਮੀਟਿੰਗ ਵੀ ਹੈ ਪਿਛਲੇ ਡਿਪਾਰਟਮੈਂਟ ਨਾਲ 11 ਤਰੀਕ ਤੋਂ 6 ਜ਼ਿਲ੍ਹਿਆਂ 'ਚ ਸ਼ੁਰੂ ਹੋ ਰਹੀ ਹੈ ਭਾਈ 15 ਤੋਂ ਜਿਹੜਾ ਮਰਜੀ ਜਿਲ੍ਹਾ ਲਾ ਲੇ ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ ਨਹਿਰੀ ਪਾਣੀ ਜਿਹੜਾ ਜਿੰਨਾ ਮੈਕਸਿਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ ਚ ਪਹੁੰਚਾਤਾ ਹੁਣ ਤੱਕ ਮੈਂ ਤੁਹਾਡੇ ਜ਼ਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ ਟਿਊਬਵਲ ਬੰਦ ਕਰ ਦਿਓ ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ ਟਿਊਬਵਲ ਵੀ ਚਲਾ ਰੱਖਿਆ ਹੈ ਹਨਾ ਤਾਂ ਕਿ ਪੱਥਲੋ ਧਰਤੀ ਦਿਓ ਜਿਹੜਾ ਪਾਣੀ ਬਚਾ ਸਕੇ ਔਰ ਕੋਈ ਐਸੀ ਗੱਲ ਨਹੀਂ ਪਾਣੀ ਉੱਪਰ ਆ ਸਕਦਾ ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ ਕੱਲੀਆਂ ਸਰਕਾਰਾਂ ਤੇ ਨਹੀਂ ਛੱਡਣੀ ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਪੰਚਾਇਤਾਂ ਪੰਚਾਇਤਾਂ ਦੀ ਕੀ ਜਾ ਰਹੀ ਹੈ ਕਿ ਪੰਚਾਇਤ ਦਿਆਂ ਨਗਰ ਨਿਗਮ ਦਿਆਂ ਨਗਰ ਕੌਂਸਲਾਂ ਦੀਆਂ ਜਿਹੜੀਆਂ ਡਿਊ ਪਈਆਂ ਨੇ ਸੋ ਜੋ ਤਾਂ ਲੋਕਤੰਤਰ ਦੇ ਮੁਤਾਬਕ ਕੋ ਤਾਂ ਸਾਡੇ ਡੈਮੋਕ੍ਰੇਸੀ ਦੇ ਮੁਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਜਦੋਂ ਵੀ ਕਹੂਗਾ ਬਾੜਬੰਦੀ ਵਗੈਰਾ ਚੱਲ ਰਹੀ ਹੈ ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ ਇਸ ਕਰਕੇ ਉਹਨੂੰ ਅੱਗੇ ਪਾਤਾ ਸੀ ਜਲਦੀ ਉਹ ਵੀ ਹੋ ਜਾਣੀ ਹੈ ਮਾਨ ਸਾਹਿਬ ਤੁਸੀਂ ਲਗਾਤਾਰ ਕੰਗੜਾ ਰਨੋਦ ਕੀ ਤਰਫ ਸੇ ਤੇ ਆ ਸਾਹਿਬ ਕੰਗੜਾ ਰਨੋਦ ਕੋ ਜਿਸ ਤਰੀਕੇ ਸਿਐਸਫ ਜਵਾਨ ਕੀ ਤਰਫ ਸੇ ਚਾਟਾ ਮਾਰਾ ਗਿਆ ਉਸਕੇ ਬਾਅਦ ਇਹ ਆਇਆ ਕਿ ਖਾਲਿਸਤਾਨੀ ਹੈ ਪੰਜਾਬ ਦੇਖੋ ਪਤਾ ਕੀ ਦੇਖੋ ਓਹੋ ਇੱਕ ਗੁੱਸਾ ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ ਚ ਹੋਣਾ ਹੁਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਹੈਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਪਾ ਮੈਂ ਉਹ ਫਿਲਮ ਸਟਾਰ ਪਾ ਮੈਂ ਇਲੈਕਟਿਡ ਐਮਪੀ ਬਣ ਕੇ ਹੁਣ ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ ਸਾਰੇ ਪੰਜਾਬ ਚ ਅੱਤਵਾਦ ਇਹ ਮਤਲਬ ਇਹ ਗਲਤ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟ੍ਰਿਕ ਟਨ ਕਣਕ ਦੇਊਗਾ ਹੁਣ ਐ ਐਸੇ ਸੀਜ਼ਨ ਚ ਦੇਸ਼ ਨੂੰ 220 ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਅ ਡਿਗਰੀ ਜਿਹੜੇ -50 ਦੇ ਵਿੱਚ ਤਾਂ ਤਹਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ ਤੇ ਆ ਹੁਣ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ +50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇਹ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ ਤੇ ਤੁਸੀਂ ਇੱਕ ਹਰੇ ਗਲਤ ਕਹਿ ਦਿੰਦੇ ਹੋ ਅੱਤਵਾਦੀ ਨੇ ਵਕਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ ਵਕਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਹੈ ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ ਤੋ ਤੂੰਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ ਸਾਡੇ ਨੂੰ ਲਗਾਤਾਰ ਫੀਡਬੈਕ ਲੈਣੇ ਪਹਿਲੇ ਤੁਹਾਡੇ ਕੋਲ ਫੀਡਬੈਕ ਦੇ ਵਿੱਚ ਇੱਕਦਮ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਸਿੱਗੀਆਂ ਉਹਨੂੰ ਉਸ ਤਰ੍ਹਾਂ ਡਰਾਈਵਰ ਵਿੱਚ ਨਹੀਂ ਗਿਆ ਜਾਂ ਫਿਰ ਕੋਈ ਅਫਸਰ ਚਾਈ ਦੇ ਪੱਧਰ ਦੇ ਹੁੰਦੇ ਕਿ ਉਹ ਵੀ ਕੋਈ ਸੁਧਾਰ ਕਰਨ ਜਾ ਰਹੇ ਹਾਂ ਨਹੀਂ ਦੇਖੋ ਸਾਡੇ ਵੱਲੋਂ ਕੋਈ ਵੀ ਪਾਲਿਸੀ ਇਦਾਂ ਦੀ ਨਹੀਂ ਹੈਗੀ ਜਿਹੜੀ ਐਨਟੀ ਪੀਪਲ ਬਣਾਈ ਗਈ ਹੋਵੇ ਠੀਕ ਹੈ ਨਾ ਅਸੀਂ ਤਾਂ ਸਗੋਂ ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਬਧਾਇਆ ਜਾਵੇ ਹੋ ਸਕਦਾ ਕੋਈ ਕਿਤੇ ਕਿਸੇ ਲੈਵਲ ਤੇ ਜਾ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਾਉਣ ਚ ਕੰਮ ਜਾਂ ਨਾ ਹੋਏ ਹੋਈਏ ਸੋ ਅਗਲੀ ਵਾਰ ਕਰ ਲਾਂਗੇ ਕੋਈ ਗੱਲ ਨਹੀਂ ਪਰ ਮੇਰਾ ਇੱਕੋ ਮਕਸਦ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ ਕਾਂਗਰਸ ਨੂੰ 3550 ਪਈਆਂ 30 ਹਜ਼ਾਰ ਵੋਟ ਦਾ ਫਰਕ ਹੈ ਸਿਰਫ ਪਰ ਕਈ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ ਨਾ ਹਰਾਉਂਦੇ ਹੁੰਦੇ ਨੇ ਸਿਰਫ ਚੇਤਾਉਂਦੇ ਹੁੰਦੇ ਨੇ ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲੋ ਕਰ ਲਾਂਗੇ ਜਿਨੇ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹਿ ਗਏ ਤੇ ਵੱਡੇ ਵੱਡੇ ਜਿਹੜੇ ਆਰਕੇ ਸਿੰਘ ਵਰਗੇ ਜਾਂ ਸਮ੍ਰਿਤੀ ਰਾਣੀ ਵਰਗੇ ਈਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਫੈਜ਼ਾਵਾੜ ਸੀਟ ਆਗੇ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਤੇਰੀ ਸਰਕਾਰ ਤੋੜ ਦੇਾਂਗੇ ਤੁਹਾਨੂੰ ਆਹ ਕਰ ਦੇਾਂਗੇ ਉਹ ਤਾਂ ਨਹੀਂ ਚੱਲਣਾ ਹੁਣ ਠੀਕ ਹੈ ਨਾ ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖ ਰਿਹਾ ਕੋਈ ਔਨ ਸਾਰੀ ਉਹਨਾਂ ਨੇ ਮੁੱਦਾ ਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀ ਵੀਰ ਵਾਲਾ ਕਿ ਅਗਨੀ ਵੀਰ ਬਾਰੇ ਦੱਸੋ ਕੀ ਕੋਈ 3 ਸਾਲਾਂ ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸੋ ਜ਼ਿੰਦਗੀ ਅਜੇ 22 ਸਾਲ ਦੇ ਬੱਚੇ ਦਾ ਅਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨਾ ਆਈਪੀਐਸ ਬਣਨਾ ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ ਉਹ ਵਾਪਸ ਲੈਣੀਆਂ ਪੈਣਗੀਆਂ ਤੇ ਕਿਸਾਨਾਂ ਵਾਲਾ ਜਿਹੜਾ ਐਮਐਸਪੀ ਵਾਲਾ ਬਿਲ ਹੈ ਉਹਦੇ ਬਾਰੇ ਵੀ ਦੱਸਣਾ ਪਊਗਾ ਉਹ ਤੋਂ ਪਹਿਲੇ ਸੇ ਉਹ ਰੁਕੀ ਹੋਈ ਥੀ ਉਸਕੇ ਮਤਲਬ ਕੋਰਟ ਦੀ وجہ ਸੇ ਤੋ ਉਹ ਉਹ ਤੋ ਕਿਸਾਨ ਨਿਧੀ ਤੋ ਪਹਿਲੇ ਸੇ ਹੀ ਇੱਕ ਸਕੀਮ ਥੀ वो जारी कर दिया तो हमारा पोस्ट मैट्रिक का रुका हुआ था हमने इक्यानवे करोड़ हमने जारी कर दिया तो मैं नहीं चाहता एक भी पैसा ऐस इस वजह से रुके कि मेरे साइन नहीं हुए या मीटिंग नहीं हुई किसी लेवल पे भी कल भी पावर की और फाइनेंस की मीटिंग है बहुत बड़ी कल पूरा दिन हम पंजाब के फाइनेंस के लिए और पंजाब में क्योंकि आने वाले दिन बिजली से संबंधित हैं चाहे वो डोमेस्टिक हो चाहे वो खेतों वाली हो चाहे वो इंडस्ट्री वाली हो ਤੋ ਹਮ ਉਸਕੇ ਲਈ ਪੂਰਾ ਬਚਨ ਬਤ ਹੈ ਸਾਡੇ ਕੋਲ ਸਰਪਲਸ ਬਿਜਲੀ ਹੈ ਹਮ ਕਈ ਸਟੇਟਾਂ ਕੋ ਹਮ ਦੇ ਚੁਕੇ ਹੈ ਤੋ ਨੈਸ਼ਨਲ ਐਕਸਚੇਂਜ ਸੇ ਵਾਪਸ ਵੀ ਲੈ ਸਕਤੇ ਹੈ ਤੋ ਬੜੀ ਅਚੀ ਪਲੈਨਿੰਗ ਸੇ ਚਲ ਰਹੇ ਹੈ ਔਰ ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ ਅਸੀਂ ਲੈਂਦੇ ਨਹੀਂ ਅਸੀਂ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਲਈਆਂ ਹੋਈਆਂ ਨੇ ਕਿ ਭਾਈ ਅਸੀਂ ਤੁਹਾਡੇ ਨਾਲ ਦੇ ਆਮ ਘਰਾਂ ਤੋਂ ਆ ਉਵੇਂ ਹੀ ਰਵਾਂਗੇ ਤੇ ਅੱਜ ਵੀ ਮੈਂ ਤਾਂ ਕੋਈ ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀਗਾ ਸੋ ਮੈਂ ਕੰਮ ਤੇ ਆ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ ਆਤਮ ਮੰਥਨ ਬਹੁਤ ਜ਼ਰੂਰੀ ਹੈ ਕਿ ਕਿੱਥੇ ਕੋਈ ਕਮੀ ਰਹੀ ਹੈ ਜਿੱਥੇ ਕਮੀ ਰਹੀ ਹੈ ਪੂਰੀਆਂ ਕਰਾਂਗੇ ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ ਉਹਨਾਂ ਨੂੰ ਡਬਲ ਕਰਾਂਗੇ ਉਹ ਤੋਂ ਉਹ ਆਪਣਾ ਮਤਲਬ ਬਚਾ ਲੈ ਉਹ ਹੀ ਬਹੁਤ ਹੈ ਜੀ ਠੀਕ ਹੈ ਕਰਾਂਗੇ ਕਾਂਗਰਸ ਕੇ ਸਾਥ ਜੋ ਗਠਜੰਬਨ ਹੋਆ tha ਹਾਂ ਜੀ ਉਸਕਾ ਆਪਕੋ ਕੀ ਲਗਤਾ ਹੈ ਕਿ ਕਾਂਗਰਸ ਕੋ ਜ਼ਿਆਦਾ ਫਾਇਦਾ ਹੋਆ ਹੈ ਇਹ ਤਾਂ ਹੁਣ ਦੇਖ ਕਰੇ ਤੋ ਪਤਾ ਲੱਗੂ ਆ ਜੀ ਦੇਖੋ ਠੀਕ ਹੈ ਨਾ ਇਹ ਤਾਂ ਗੱਲਬਾਤ ਕਰਦੇ ਆਂ ਕਿ ਕਾਂਗਰਸ ਜੋ ਮੈਂ 3200 ਤੇ ਮਹਿਜ 3200 ਤੇ ਫਿਰੋਜ਼ਪੁਰ ਦੀ ਸੀਟ 10000 ਤੇ ਪਟਿਆਲੇ ਵਾਲੀ ਸੀਟ ਪਰ ਨਾਲ ਨਾਲ ਜਿਹੜਾ ਖਹਿਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲੂਗਾ ਤੋ ਸਾਥੀ ਜੇ ਨੰਬਰ ਤੇ ਆਇਆ ਕੋਈ ਚੋਂ ਉੱਥੇ ਤੇ ਆਇਆ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਸੋ ਸੋ ਗਾਰੰਟੀ ਤਾਂ ਦਨੇ ਜਮਾਨਤਾ ਜਾਂਦੀ। ਤੋਂ ਵੋਟਾਂ ਬਹੁਤ ਵਧੀਆ ਪਾਈਆਂ ਲੋਕਾਂ ਤੇ ਕੋਈ ਲੋਕਾਂ ਦਾ ਫਤਵਾ ਸਿਰ ਮੱਥੇ ਆ। ਮੈਂ ਤੁਹਾਨੂੰ ਕਹਿਣਾ ਕਿ ਪਹਿਲੇ ਪਹਿਲੀ ਇਲੈਕਸ਼ਨ ਮੈਂ ਲਹਿਰੇਗਾ ਕਿ ਤੋ ਹਾਰ ਗਿਆ ਸੀ ਪਰ ਮੈਨੂੰ 28000 ਵੋਟ ਪੈ ਗਈ ਸੀ। ਸੋ ਲੋਕ ਕਈ ਵਾਰੀ ਇਹ ਵੀ ਕਹਿੰਦੇ ਹੁੰਦੇ ਨੇ ਕਿ ਭਾਈ ਹੋਰ ਮਿਹਨਤ ਕਰ ਲੋ। ਨਾਲੀਆਂ ਲੋਕਾਂ ਵੱਲੋਂ ਕਦੇ ਕੋਈ ਵਿਰੋਧ ਨਹੀਂ ਹੋਇਆ। ਲੋਕਾਂ ਬੁਲਾ ਆ ਅੱਜ ਵੀ ਗੁਰਦੁਆਰਾ ਸਾਹਿਬ 'ਚ ਲੋਕ ਮਿਲਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ। ਮੈਨੂੰ ਚੰਗਾ ਲੱਗਦਾ ਜਦੋਂ ਕਹਿੰਦੇ ਲੋਕ ਤੇ ਮੈਂ ਕਹਿੰਦਾ ਜੀ ਪਰਮਾਤਮਾ ਕਰਵਾਉਂਦਾ। ਉਹ ਸਮਤ ਬਖਸ਼ੇ ਪ੍ਰਮਾਤਮਾ ਪੰਜਾਬ ਜਿਹੜੇ ਦੁਆਰੇ ਲੀਤੇ ਚਾੜੀਏ ਤੇ ਪੰਜਾਬ ਨੂੰ ਕੋਈ ਨਜ਼ਰ ਨਾ ਲੱਗੇ ਤੇ ਮੈਂ ਇਹੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਅੱਜ ਸ਼ਹੀਦਾਂ ਦਾ ਦਿਨ ਹੈ ਔਰ ਇਨਸਾਫ ਇਨਸਾਫ ਦੇ ਲਈ ਲੜਾਈ ਲੜਨ ਵਾਲਿਆਂ ਦਾ ਦਿਨ ਹੈ ਔਰ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਨਤਮਸਤਕ ਕਰਨਾ ਹੈ ਕੋਟਨ ਕੋਟਨ ਪਰਨਾ ਹੈ